ਕਾਲੇ ਇਲਮ ਦੇ ਮਾਹਰ, ਗੁਪਤ ਰੋਗਾਂ ਦੇ ਵੈਦ। ਉਹ ਤੁਹਾਡੀ ਭੈਣ ਨੂੰ ਸਾਰੀ ਜੜੀ ਬੂਟੀ ਬਾਹਰ ਡੁੱਲ ਗਈ ਸੀ। ਵਸ਼ੀਕਰਨ ਦਾ ਸਮਾਨ ਰੈਡੀ ਏ, ਉਹ ਪਜਾਮੇ ਬਚਾ ਲਓ। ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ। ਬਾਬੇ ਜੜੀ ਬੂਟੀ ਪਹਿਲਾਂ ਆਪ ਛਕਦੇ ਨੇ, ਰੱਬ ਦਾ ਨਾਂ ਲੈ ਕੇ ਬੱਚਾ। ਲੈ ਵੀ ਦੋ ਘੁੱਟ ਪਿਲਾ ਦੇ ਬੱਚਾ, ਬਾਕੀ ਸਾਰੀ ਮੇਰੇ ਪੇ ਰੋੜ ਦੇ। <laughs> ਬੂਟੀ ਹਿੱਟ ਹੋ ਗਈ ਹੈ, ਰੱਬ ਦਾ ਫੋਨ ਆ ਗਿਆ ਹੈ। ਮਤਲਬ ਗਾਹਕਾਂ ਦੇ ਫੋਨ ਆ ਰਹੇ ਨੇ, ਹਿੱਟ ਹੋ ਗਈ ਹੈ ਬੂਟੀ। ਦੋ ਪੁੜੀਆਂ ਬਲਜੀਤ ਭਾਜੀ ਨੂੰ ਬੰਨ੍ਹ ਕੇ ਦੇਤੀਆਂ ਨੇ। ਕਸਟਮਰ ਤੇ ਕਸਟਮਰ ਚੜ੍ਹ ਗਿਆ ਏ। <laughs> ਇੱਧਰ ਦੇਖੋ, ਹੁਣੇ ਹੀ ਅਸਰ ਹੋਣ ਲੱਗ ਪਿਆ ਬਲਜੀਤ ਭਾਜੀ ਤੇ। ਬੂਟੀ ਮੈਂ ਦਿਆਂਗਾ, ਬੂਟੀ ਮੇਰੀ ਵਧੀਆ। ਆਓ ਬਾਬਿਆਂ ਨੇ ਪਾਈ ਫੇਰੀ, ਹਿੱਟ ਹੋ ਗਈ ਬੂਟੀ ਮੇਰੀ। ਮੀਟ ਆਵਰ ਅਦਰ ਕਸਟਮਰ। ਦੇਖੋ, ਭੁੱਖ ਵੀ ਵਧਾ ਦਿੰਦੀ ਹੈ ਬੂਟੀ। ਹਾਏ, ਚਿਹਰੇ ਦੀਆਂ ਲਾਲੀਆਂ ਦੱਸ ਰਹੀਆਂ ਨੇ ਬੂਟੀ ਚੰਗੀ ਵਿਕ ਰਹੀ ਏ ਇਹਨਾਂ ਦੀ। ਐਮਾਜ਼ੋਨ ਤੇ ਬੂਟੀ ਵੇਚਣ ਦੇ ਲਈ ਕਹਿੰਦੇ ਫੋਟੋ ਸ਼ੂਟ ਬੜਾ ਜ਼ਰੂਰੀ ਏ। ਮੈਂ ਬਣ ਗਿਆ ਮਾਡਲ। ਲੁੱਕ ਐਟ ਦਾ ਬੂਟੀ ਦਾ ਅਸਰ ਬ్రో, ਕਸਟਮਰ ਛੱਤਾਂ ਨੂੰ ਲੱਗੇ ਪਏ ਨੇ। <laughs> ਬੂਟੀ ਮੇਰੀ ਵਧੀਆ। ਅਮਾਜ਼ੋਨ ਦੇ ਜੰਗਲਾਂ ਚੋਂ ਬੂਟੀ ਦੀ ਨਵੀਂ ਸ਼ਿਪਿੰਗ ਆ ਗਈ ਏ। <laughs> ਮੈਂ ਦੱਸ ਰਿਹਾ ਸਾਰਿਆਂ ਨੂੰ ਕਿ ਇੱਕ ਇੱਕ ਕਰਕੇ ਸਾਰੇ ਕਸਟਮਰਾਂ ਦੇ ਢਿੱਡਾਂ 'ਚ ਪਾ ਦਿਓ। ਬੂਟੀ ਦੇ ਸਮਗਲਰਸ ਆਪਸ 'ਚ ਲੜ ਪਏ ਨੇ, ਕਹਿੰਦਾ ਪਹਿਲਾਂ ਮੈਂ ਮਾਲ ਚੱਕਾਂਗਾ, ਪਹਿਲਾਂ ਮੈਨੂੰ ਡਿਲੀਵਰੀ ਚਾਹੀਦੀ ਹੈ, ਕਿਉਂਕਿ ਬੂਟੀ ਮੇਰੀ ਵਧੀਆ। ਉਹ ਸਮਗਲਰ, ਤੁਸੀਂ ਚੰਗੇ ਹੋ ਮਹਾਰਾਜ, ਪਰ ਬੂਟੀ ਤੁਹਾਨੂੰ ਨਹੀਂ ਮਿਲੇਗੀ। ਆਓ ਕਸਟਮਰ ਆ ਜਿਹਨੂੰ ਬੂਟੀ ਖਾ ਕੇ ਟੱਟੀਆਂ ਲੱਗ ਗਈਆਂ ਨੇ ਮੇਰੇ ਵੀਰੋ। ਲੈ ਵੀ ਬੂਟੀ ਦਾ ਬਿਜ਼ਨਸ ਫੇਲ ਹੋ ਗਿਆ। ਜਿਹਨੂੰ ਟੱਟੀਆਂ ਲੱਗੀਆਂ, ਮੈਨੂੰ ਫੋਨ ਨਾ ਕਰਿਓ।